ਤੁਸੀਂ Cyprus ਆ ਕੇ ਕਮਾ ਸਕਦੇ ਹੋ ਲੱਖ ਤੋਂ ਡੇਢ ਲੱਖ ਰੁਪਇਆ ਮਹੀਨਾ। ਇਹ ਅਸੀਂ ਨਹੀਂ ਕਹਿ ਰਹੇ, ਇਹ ਇੱਥੇ ਦੇ ਬੱਚੇ ਆਪਣੀ ਜ਼ੁਬਾਨੀ ਦੱਸ ਰਹੇ ਨੇ।
ਅਗਰ ਆਪਾਂ ਦਸ ਤੋਂ ਬਾਰਾਂ ਘੰਟੇ ਡੇਲੀ ਦੇ ਡਿਲੀਵਰੀ ਤੇ ਦੇ ਰਹੇ ਹਾਂ, ਤਾਂ ਨੋਰਮਲ ਆਹੀ ਹੈ ਵੀ ਆਪਣਾ ਸੌ ਤੋਂ ਇੱਕ ਸੌ ਦਸ ਯੂਰੋ ਆਪਾਂ ਅਰਨ ਕਰ ਸਕਦੇ ਹਾਂ ਡੇਲੀ ਦੇ, ਜਿਹਦੇ
ਮੈਂ ਆਪਣਾ ਪੰਦਰਾਂ ਸੌ ਦੋ ਹਜ਼ਾਰ ਯੂਰੋ ਕਮਾਉਂਦਾ ਮਹੀਨੇ ਦਾ।
ਪੰਦਰਾਂ ਸੌ ਦੋ ਹਜ਼ਾਰ ਯੂਰੋਸ ਤੁਸੀਂ ਆਰਾਮ ਨਾਲ ਕਮਾ ਰਹੇ ਹੋ, ਮਤਲਬ
ਦੇਖੋ, ਆਪਣੀ ਨੋਰਮਲ ਜੀ ਕਹੀਏ ਤਾਂ ਐਵਰੇਜ ਇਨਕਮ ਸਾਡੀ ਹਜ਼ਾਰ ਪੰਦਰਾਂ ਸੌ ਯੂਰੋ ਕਿਤੇ ਨਹੀਂ ਜਾਂਦੀ।
ਕਿਤੇ ਨਹੀਂ ਜਾਂਦੀ ਬੱਚਾ।
ਕਿਤੇ ਨਹੀਂ ਜਾਂਦੀ, ਜੇ ਬੰਦਾ ਕਰਨ ਵਾਲਾ ਹੋਵੇ ਤੇ ਤੇ ਕਮਾਉਣ ਵਾਲੇ ਤਿੰਨ ਹਜ਼ਾਰ ਵੀ ਕਮਾ ਰਹੇ ਨੇ।
ਠੀਕ ਹੈ ਜੀ, ਗਿਆਰਾਂ ਸੌ ਬਾਰਾਂ ਸੌ ਬਣ ਜਾਂਦੇ ਨੇ।
ਗਿਆਰਾਂ ਸੌ ਬਾਰਾਂ ਸੌ ਯੂਰੋਸ ਪਾਰਟ ਟਾਈਮ 'ਚ ਹੀ ਬਣ ਰਿਹਾ ਹੈ, ਤੇ ਫੁੱਲ ਟਾਈਮ 'ਚ ਤਾਂ ਫੇਰ ਕਿੱਥੇ ਕਿੱਥੇ ਜਾਏਗਾ ਬੰਦਾ?
ਜੀ ਵਧੀਆ ਜੇ ਮਿਹਨਤ ਕਰੇ ਤਾਂ ਬੰਦਾ ਆਰਾਮ ਨਾਲ ਦੋ ਢਾਈ ਲੱਖ ਰੁਪਏ ਬਚਾ ਸਕਦਾ।
ਦੋ ਢਾਈ ਲੱਖ ਰੁਪਇਆ ਬਚਾ ਸਕਦਾ ਹੈ ਇੱਥੇ ਆ ਕੇ।
ਵਧੀਆ ਖਰਚਾ ਖੁਰਚਾ ਕੱਢ ਕੇ ਚੌਦਾਂ ਸੌ ਪੰਦਰਾਂ ਸੌ ਯੂਰੋ ਬਚਾ ਲੈਂਦੇ ਹਾਂ ਬਹੁਤ, ਡੇਢ ਲੱਖ ਰੁਪਈਆ ਪੰਜਾਹ ਕੋਲ ਰੱਖ ਕੇ ਲੱਖ ਕਰੇ ਪਾ ਦੋ।
ਬਿਲਕੁਲ ਰਿਐਲਿਟੀ ਹੈ। ਹੁਣ ਜੋ ਵੀ ਕੋਈ ਬੱਚਾ ਉਦੋਂ ਉਹਦੀ minimum salary, minimum to minimum salary ਉਹਦੀ ਇੱਕ ਹਜ਼ਾਰ, ਇੱਕ ਪੁਆਇੰਟ ਦੋ ਕੇ ਸੈਲਰੀ ਹੈ।
स्टूडेंट एक महीने का अराउंड ग्यारह सौ बारह सौ यूरो कमा सकता है।
ਸਪੇਨ, ਪੋਲੈਂਡ, ਸ਼ੈਨਗਨ ਕੰਟਰੀ ਵਿੱਚ ਇੰਨੀ ਕਮਾਈ ਹੈ ਨਹੀਂ ਜੋ ਕਿ ਯੂਰਪ ਦੀ ਕੰਟਰੀ Cyprus ਵਿੱਚ ਬੱਚਾ ਅਰਨ ਕਰ ਰਿਹਾ ਹੈ। ਇਹ ਅਸੀਂ ਨਹੀਂ ਕਹਿ ਰਹੇ, ਇਹ ਸਾਡੀਆਂ ਦੱਸੀਆਂ ਹੋਈਆਂ ਵੀਡੀਓਜ਼ ਵਿੱਚ ਬੱਚੇ ਖੁਦ ਦੱਸ ਰਹੇ ਨੇ ਕਿ ਉਹ ਦੋ ਤੋਂ ਢਾਈ ਲੱਖ ਰੁਪਇਆ ਮਹੀਨਾ ਆਰਾਮ ਨਾਲ ਕਮਾ ਰਹੇ ਨੇ। ਜੇ ਤੁਸੀਂ ਵੀ ਕਮਾਉਣਾ ਚਾਹੁੰਦੇ ਹੋ ਦੋ ਤੋਂ ਢਾਈ ਲੱਖ ਰੁਪਇਆ ਸਟੱਡੀ ਦੇ ਨਾਲ ਨਾਲ, ਤੇ ਹੁਣੇ ਵਿਜ਼ਿਟ ਕਰੋ Sai Overseas Educational Services Jalandhar ਵਿਖੇ ਤੇ ਆਪਣਾ Cyprus ਜਾਣ ਦਾ ਸਟੱਡੀ ਵੀਜ਼ਾ ਪ੍ਰਾਪਤ ਕਰੋ।
ਇੱਕ ਨਹੀਂ ਕਈਆਂ ਦੇ ਕੀਤੇ ਸੁਪਨੇ ਸਾਕਾਰ, ਜਦੋਂ ਦੀ SAI OVERSEAS ਲੈ ਕੇ ਆਇਆ ਹੈ ਵੀਜ਼ੇ ਦੀ ਬਹਾਰ।